ਚਾਚਾ, ਸਾਨੂੰ ਥਿੰਦ ਵਾਲੀ ਵਾਰ ਛੱਡਿਆ, ਮੇਰੀ ਸਹੇਲੀ ਦਾ ਨਾ ਜਨਮ ਦਿਨ ਆ ਤੇ ਉਹਨੇ ਸਾਨੂੰ ਸੱਦਿਆ ਵਾ।
ਉਹ ਮੇਰੀ ਤੇ ਲੱਤ ਤੇ ਸੱਟ ਲੱਗੀ ਆ, ਉਹ ਮੇਰੇ ਕੋਲ ਤੇ ਫਲੈਸ਼ ਤੱਕ ਨਹੀਂ ਆ ਜਾਣ ਡਿਆ, ਤੇ ਮੈਂ ਤੁਹਾਨੂੰ ਕਿੱਦਾਂ ਛੱਡ ਆਵਾਂ?
ਆਖੀ ਆ ਮੈਨੂੰ ਆ ਮਾਣੀ ਦੇ ਅੱਡੀ ਤੋਂ ਨਿੱਕ ਸੁੱਕ ਜਾ ਲਿਆ ਕੇ ਦੇ ਜਿਹੜਾ ਇੱਥੇ ਲਾਉਣਾ ਵਾ, ਤੈਨੂੰ ਵੀ ਏਦਾਂ ਹੀ ਠੋਕ ਕੇ ਜਵਾਬ ਦਊਂਗਾ।
ਉਹ ਮੈਂ ਤੁਹਾਨੂੰ ਕਿੱਦਾਂ ਛੱਡ ਆਵਾਂ? ਨਾ ਕੋਈ ਜੇਬ 'ਚ ਪੈਸਾ ਵਾ, ਉਧਰ ਮੋਟਰਸਾਈਕਲ 'ਤੇ ਵੀ ਤੇਲ ਮੁੱਕਾ ਵਾ।
ਉਦਣ ਜਿੱਦਣ ਮੀਂਹ ਪੈਣ ਡਿਆ ਸੀ, ਉਦਣ ਤੇ ਕਹਿੰਦਾ ਸੀ ਮੈਨੂੰ ਪਤੋੜੇ ਕੱਢ ਕੇ ਦੇ, ਮੈਂ ਤੇ ਨਹੀਂ ਕਿਹਾ ਤੇਲ ਮੁੱਕਾ ਵਾ।
ਕਿੱਦਾਂ ਜਨਾਨੀਆਂ ਵਾਂਗੂ ਮਿਹਣੇ ਮਾਰਦੇ ਆ। ਤੁਹਾਨੂੰ ਮੈਂ ਕਿਹਾ ਤਾਂ ਹੈਗਾ ਵਾ, ਮੇਰੀ ਲੱਤ ਤੇ ਸੱਟ ਲੱਗੀ ਆ, ਮੇਰੇ ਕੋਲ ਨਹੀਂ ਤੁਰਿਆ ਜਾਂਦਾ।
ਅੱਛਾ, ਜਦੋਂ ਸਵੇਰੇ ਟੋਟ ਲੱਗੀ ਹੁੰਦੀ ਆ ਉਦੋਂ ਜੀਭ ਤੇ ਰੱਖਣ ਵਾਲੀ ਗੋਲੀ ਸੈਂਟਰ ਚੋਂ ਲੈਣ ਏਦਾਂ ਆ ਨਾ ਜਿੱਦਾਂ ਗਲੇਲ ਚ ਪਾ ਕੇ ਛੱਡਿਆ ਹੁੰਦਾ। ਹੁਣ ਤੇਰੀ ਲੱਤ ਪੀੜ ਕਰਦੀ ਆ।
ਚੱਲ ਵੀ ਨਿੱਕਿਆ, ਆਪਾਂ ਬੱਸ ਤੇ ਚੱਲ ਜਾਂਗੇ। ਇਹ ਵੀ ਕਵੇ ਸਾਨੂੰ ਕੋਈ ਕੰਮ, ਆਪਾਂ ਵੀ ਨਹੀਂ ਕਰਨਾ।